ਕੱਲ੍ਹ ਨੂੰ ਤੁਹਾਨੂੰ ਛੁੱਟੀ ਹੈ 15 ਅਗਸਤ ਦੀ। ਤਾਂ ਜਿਹੜੇ ਛੋਟੇ ਬੱਚੇ ਹੁੰਦੇ, ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਇਹ ਛੁੱਟੀ ਕਿਸ ਚੀਜ਼ ਦੀ ਹੈ। ਬੱਚਾ ਆਪਣੀ ਮਾਂ ਨੂੰ ਪੁੱਛਦਾ ਹੈ, ਮੈਨੂੰ ਸਮਝ ਨਹੀਂ ਆਉਂਦੀ ਮਾਂ, ਅਜ਼ਾਦੀ ਕੀ ਹੈ? ਮੈਨੂੰ ਸਮਝ ਨਹੀਂ ਆਉਂਦੀ ਮਾਂ, ਅਜ਼ਾਦੀ ਕੀ ਹੈ? ਕਿਸ ਦੀ ਰਿਸ਼ਤੇਦਾਰ ਏ, ਕਿਸ ਦੀ ਧੀ ਹੈ? ਪੁੱਤਰ, ਅਜ਼ਾਦੀ ਅਹਿਸਾਸ ਹੈ, ਲੋਚਦਾ ਹਰ ਜੀਅ ਹੈ, ਸੂਰਮਿਆਂ ਦੀ ਰਿਸ਼ਤੇਦਾਰ ਏ, ਅਣਖ ਦੀ ਧੀ ਹੈ।
ਕਿਆ ਬਾਤ ਹੈ, ਬਹੁਤ ਖੂਬ।
ਇਹ ਕੀ ਖਾਂਦੀ ਹੈ, ਇਹ ਕੀ ਪੀਂਦੀ ਹੈ, ਇਹ ਕੀ ਪਹਿਨਦੀ ਹੈ ਤੇ ਕਿੱਦਾਂ ਜੀਂਦੀ ਹੈ? ਅੱਜ ਕੱਲ੍ਹ ਬੰਦੇ ਖਾਂਦੀ ਹੈ, ਅੱਜ ਕੱਲ੍ਹ ਬੰਦੇ ਖਾਂਦੀ ਹੈ ਅਤੇ ਰੱਤ ਪੀਂਦੀ ਹੈ, ਤਿਰੰਗਾ ਪਹਿਨਦੀ ਹੈ, ਤੜਪ ਕੇ ਜੀਂਦੀ ਹੈ। ਇਹ ਕਿੱਥੇ ਰਹਿੰਦੀ ਹੈ? ਇਹਦਾ ਕਿਹੜਾ ਘਰ ਹੈ? ਇਹਦਾ ਕਿਹੜਾ ਸ਼ਹਿਰ ਹੈ? ਇਹਦਾ ਕਿਹੜਾ ਵਰ ਹੈ? ਚੋਰਾਂ ਨਾਲ ਰਹਿੰਦੀ ਹੈ, ਰਾਜਨੀਤੀ ਇਹਦਾ ਘਰ ਹੈ। ਚੋਰਾਂ ਨਾਲ ਰਹਿੰਦੀ ਹੈ, ਰਾਜਨੀਤੀ ਇਹਦਾ ਘਰ ਹੈ। ਕਾਤਲਾਂ ਦੇ ਸ਼ਹਿਰ ਵਿੱਚ ਹਰ ਕੋਈ ਇਹਦਾ ਵਰ ਹੈ।
ਆਹਾ, ਕਿਆ ਬਾਤ ਹੈ।
ਅੱਜ ਸਾਰੇ ਸਕੂਲ ਬੰਦ ਨੇ, ਕੀ ਇਹਨੂੰ ਵੀ ਛੁੱਟੀ ਹੈ? ਅੱਜ ਸਾਰੇ ਸਕੂਲ ਬੰਦ ਨੇ, ਕੀ ਇਹਨੂੰ ਵੀ ਛੁੱਟੀ ਏ? ਸਾਡੇ ਘਰ ਨਹੀਂ ਆਉਂਦੀ, ਕੀ ਸਾਡੇ ਨਾਲ ਰੁੱਠੀ ਏ? ਸਾਡੇ ਆਉਣਾ ਚਾਹੁੰਦੀ ਏ, ਸਾਡੇ ਆਉਣਾ ਚਾਹੁੰਦੀ ਏ, ਸਖਤੇ ਆਉਣ ਨਹੀਂ ਦਿੰਦੇ। ਇਹ ਵਾਸਤੇ ਪਾਉਂਦੀ ਏ, ਉਹ ਪਾਉਣ ਨਹੀਂ ਦਿੰਦੇ। ਹਾਂ ਪੁੱਤਰ, ਅਜ਼ਾਦੀ, ਹਾਂ ਪੁੱਤਰ, ਅੱਜ ਅਜ਼ਾਦੀ ਤਿਰੰਗਾ ਲਹਿਰਾਉਣ ਗਈ ਸੀ। ਅੱਜ ਅਜ਼ਾਦੀ ਤਿਰੰਗਾ ਲਹਿਰਾਉਣ ਗਈ ਸੀ, ਆਪਣੀ ਦੁਰਦਸ਼ਾ ਹੱਥੋਂ ਭਰੀ ਪੀਤੀ ਪਈ ਸੀ। 15 ਅਗਸਤ, 26 ਜਨਵਰੀ ਨੂੰ ਤਿਰੰਗਾ ਗਲ ਲਾਉਂਦੀ ਹੈ, ਸ਼ਹੀਦਾਂ ਦੀ ਯਾਦ ਵਿੱਚ ਨੈਣ ਵਰਸਾਉਂਦੀ ਹੈ। ਇਹ ਲੰਬੀਆਂ ਬਾਹਾਂ ਵਿੱਚ ਚਿਰਾਂ ਦੀ ਬੇਹੋਸ਼ ਹੈ। ਇਹ ਲੰਬੀਆਂ ਬਾਹਾਂ ਵਿੱਚ ਚਿਰਾਂ ਦੀ ਬੇਹੋਸ਼ ਹੈ। ਇਹਦੀ ਜੋ ਦਸ਼ਾ ਹੈ, ਕੁਰਸੀਆਂ ਦਾ ਦੋਸ਼ ਹੈ। ਮਹਿਲਾਂ ਦੇ ਮੁਸ਼ਕ ਵਿੱਚ ਹੋ ਗਈ ਬੇਪਰਦ ਹੈ। ਮਹਿਲਾਂ ਦੇ ਮੁਸ਼ਕ ਵਿੱਚ ਹੋ ਗਈ ਬੇਪਰਦ ਹੈ। ਪੈਰਾਂ ਵਿੱਚ ਘੁੰਗਰੂ ਨੇ, ਸੀਨੇ ਵਿੱਚ ਦਰਦ ਹੈ।
ਨਾਮ ਤਾਂ ਅਜ਼ਾਦੀ ਹੈ, ਸਰਮਾਏਦਾਰਾਂ ਦੀ ਗੁਲਾਮ ਹੈ, ਬਦੀਆਂ ਦੇ ਬਾਬਿਆਂ ਸੰਗ ਹੋ ਗਈ ਬਦਨਾਮ ਹੈ। ਅਜ਼ਾਦੀ ਤਾਂ ਚਾਨਣ ਹੈ, ਅਜ਼ਾਦੀ ਤਾਂ ਚਾਨਣ ਹੈ, ਹਰ ਮਜ਼ਹਬ ਦਾ ਨੂਰ ਹੈ। ਇਹ ਸਾਂਝੇ ਸ਼ਹੀਦਾਂ ਦੀ ਇੱਕ ਸਾਂਝੀ ਹੂਰ ਹੈ। ਅੱਜ ਲਾ ਇਲਾਜ ਹੈ, ਲਾਚਾਰ ਹੈ, ਅਪੰਗ ਹੈ, ਸਤਰੰਗੀ ਪੀਂਘ ਜਿਹੀ ਹੋ ਗਈ ਬਦਰੰਗ ਹੈ। ਹੁਣ ਸਮਝ ਗਿਆ ਪੁੱਤਰ, ਅਜ਼ਾਦੀ ਆਸ-ਪਾਸ ਹੈ। ਹੁਣ ਸਮਝ ਗਿਆ ਪੁੱਤਰ, ਅਜ਼ਾਦੀ ਆਸ-ਪਾਸ ਹੈ। ਮਨਜੀਤ ਦੇ ਰਿਸ਼ਤਿਆਂ ਚੋਂ ਕਿਤੋਂ ਖੁੱਸ ਗਈ, ਕਿਤੇ ਖਾਸ ਹੈ, ਕਿਤੋਂ ਖੁੱਸ ਗਈ, ਕਿਤੇ ਖਾਸ ਹੈ।
ਬਹੁਤ ਖੂਬ, ਬਹੁਤ ਖੂਬ।